waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੁਪਨਿਆਂ ਦੇ ਘਰ ਵਿੱਚ ਵੈਂਟੀਲੇਟਰ ਚੱਲ ਪਿਆ ਜੀ ਅੱਜ। ਆ ਵੈਂਟੀਲੇਟਰ ਮਸ਼ੀਨ ਆ ਤੇ ਸਾਡੇ ਸੁਪਨਿਆਂ ਦੇ ਘਰ ਦੇ ਸਭ ਤੋਂ ਪਹਿਲੇ ਪੇਸ਼ੈਂਟ ਨੇ ਜਿਹੜੇ, ਜਿਹਨੂੰ ਅਸੀਂ ਆਪਣੇ ਇੱਥੇ ਸੁਪਨਿਆਂ ਦੇ ਘਰ ਦੇ ਆਈਸੀਯੂ ਦੇ ਵਿੱਚ ਵੈਂਟੀਲੇਟਰ ਦੇ ਨਾਲ ਇਹਨਾਂ ਦੀ ਅੱਜ ਬਾਪੂ ਜੋਗਰਾਜ ਸਿੰਘ ਜੀ ਦੀ ਜਿਹੜੀ ਸਿਹਤ ਆ ਉਹ ਤਕੜੀ ਹੋਵੇ, ਟਰੀਟਮੈਂਟ ਕਰ ਰਹੇ ਆ। ਬਾਪੂ ਜੋਗਰਾਜ ਸਿੰਘ ਜੀ ਦਾ ਚੈਸਟ ਆ ਜਿਹੜੀ, ਕਿਉਂਕਿ ਇਹਨਾਂ ਨੂੰ ਪੁਰਾਣੀ ਟੀਬੀ ਆ ਬਹੁਤ ਲੰਬੇ ਸਮੇਂ ਤੋਂ, ਉਹ ਬਿਲਕੁਲ ਹੀ ਅੰਦਰੋਂ ਲੰਗਸ ਆ ਜਿਹੜੇ ਇਹਨਾਂ ਦੇ ਖਰਾਬ ਹੋਏ ਹੋਏ ਆ, ਜਿਹਦੇ ਕਰਕੇ ਇਹਨਾਂ ਦੀ ਵਧਿਆ ਹੋਇਆ ਸੀਗਾ। ਉਹਨੂੰ ਪੂਰਾ ਕਰਨ ਦੇ ਖਾਤਰ ਇਹਨਾਂ ਨੂੰ ਫਿਰ ਇੱਦਾਂ ਵੈਂਟੀਲੇਟਰ ਮਸ਼ੀਨ ਦੇ ਨਾਲ ਸਪੋਰਟ ਦੇਣੀ ਪੈਂਦੀ ਆ, ਤੇ ਨਹੀਂ ਤਾਂ ਅੱਗੇ ਇਹਨਾਂ ਨੂੰ ਦੀਪਕ ਹਸਪੀਟਲ ਭੇਜਣਾ ਪੈਂਦਾ ਸੀ ਜਾਂ ਮੈਡੀਵੇ ਭੇਜਣਾ ਪੈਂਦਾ ਸੀ। ਹੁਣ ਸਾਡਾ ਅੱਜ ਪਹਿਲੀ ਵਾਰੀ ਇੱਥੇ ਹੀ ਅਸੀਂ ਇਹ ਕਾਰਜ ਕੀਤਾ ਆ। ਬਾਹਰ ਜਿਵੇਂ ਸਾਡੇ ਹਸਪੀਟਲ ਆ ਤੇ ਅੰਦਰ ਇਹ ਆਈਸੀਯੂ ਆ, ਤੇ ਆਈਸੀਯੂ ਦੇ ਵਿੱਚ ਇੱਧਰ ਟ੍ਰੇਨਿੰਗ ਚੱਲੀ ਜਾਂਦੀ ਆ। ਇੱਕ ਡੰਮੀ ਪੇਸ਼ੈਂਟ ਆ ਤੇ ਇਹ ਡੰਮੀ ਪੇਸ਼ੈਂਟ ਨੂੰ ਮੰਨ ਲਓ ਐਸ ਜਿਵੇਂ ਕਰ ਲੈਂਦੇ ਆ, ਆਹ ਐਂਟੂਬੇਟ ਕਰਕੇ ਦੇਖ ਰਹੇ ਨੇ ਉਹਨੂੰ ਕਿੱਦਾਂ ਐਂਟੂਬੇਟ ਕੀਤਾ ਜਾਂਦਾ। ਜਦੋਂ ਪੇਸ਼ੈਂਟ ਇੱਕਦਮ ਸੀਰੀਅਸ ਹੋ ਜਾਂਦਾ ਬਹੁਤ ਜ਼ਿਆਦਾ, ਤੇ ਉਹਨੂੰ ਫਿਰ ਇੱਕ ਨੂੰ ਲਾਈਫ ਸਪੋਰਟ ਤੇ ਜਾਣ ਲਈ ਵੈਂਟੀਲੇਟਰ ਮਸ਼ੀਨ ਤੇ ਲੈ ਕੇ ਜਾਂਦੇ ਆ ਜਦੋਂ, ਉਹਦੀ ਟ੍ਰੇਨਿੰਗ ਦੇ ਰਹੇ ਨੇ ਡਾਕਟਰ ਤੁਸ਼ਾਰ ਅਗਰਵਾਲ ਜੀ ਤੇ ਏ ਐਨ ਐਮ ਮੈਡਮ, ਨਾਲ ਸਾਡੇ ਬੀ ਐਮ ਐਸ ਡਾਕਟਰ ਨੇ, ਨਰਸਿੰਗ ਸਟਾਫ ਆ ਸਾਡਾ ਤੇ ਟੀਮ ਮੈਂਬਰ ਨੇ ਸਾਡੇ, ਵਲੰਟੀਅਰ ਨੇ ਸਾਰੇ। ਤੇ ਤਾਂ ਜੋ ਕਿਸੇ ਸਾਡੇ ਪਰਿਵਾਰ ਦੇ ਮੈਂਬਰ ਨੂੰ ਅਚਾਨਕ ਜ਼ਰੂਰਤ ਪਵੇ ਕਦੇ ਇਸ ਤਰ੍ਹਾਂ ਦੀ ਸਪੋਰਟ ਦੀ, ਤਾਂ ਸਾਡੇ ਸਾਰਾ ਸਟਾਫ ਆ ਜਿਹੜਾ ਉਹ ਨਿਪੁੰਨ ਹੋ ਸਕੇ, ਇਹਦੇ ਵਿੱਚ ਮਹਾਰਤ ਹਾਸਲ ਕਰ ਸਕਣ, ਉਹਨਾਂ ਨੂੰ ਪਤਾ ਹੋਵੇ ਵੀ ਕਿੱਦਾਂ ਕਿੱਦਾਂ ਕੀ ਕੀ ਕਰਨਾ। ਹੁਣ ਜਿਵੇਂ ਇੱਥੇ ਤੁਸੀਂ ਦੇਖਦੇ ਹੋ ਮੋਨੀਟਰ ਲੱਗੇ ਹੋਏ ਨੇ ਸਾਰੇ, ਇਹ ਹੁਣ ਆਈਸੀਯੂ ਦੇ ਬੈੱਡ ਆ ਜਿਹੜੇ ਉਹ ਆਈ ਜਾਂਦੇ ਆ, ਬਸ ਹੁਣ ਤਿਆਰ ਹੋਈ ਜਾਂਦਾ ਬੈੱਡ ਆਈਸੀਯੂ ਸਾਡਾ, ਤੇ ਆਲਮੋਸਟ ਇਹ ਇੱਕ ਦੋ ਦਿਨਾਂ ਦੇ ਵਿੱਚ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਅੱਠ ਬੈੱਡ ਦਾ ਇਹ ਸਾਡਾ ਆਈਸੀਯੂ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪੇਸ਼ੈਂਟ ਆ ਬਾਪੂ ਜੋਗਰਾਜ ਸਿੰਘ। ਬਾਪੂ ਜੀ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਿਲੇ ਸੀਗੇ, ਛੱਤੀਸਗੜ੍ਹ ਤੋਂ ਆਏ ਸੀ ਬਾਪੂ ਜੀ, ਬਹੁਤ ਹਾ- ਮਾੜੀ ਹਾਲਤ ਸੀ ਉਦੋਂ ਦੀ, ਤੇ ਉਦੋਂ ਤੋਂ ਬਾਪੂ ਜੀ ਸਾਡੇ ਕੋਲੇ ਨੇ, ਠੀਕ ਹੋ ਗਏ ਨਾਰਮਲ। ਇਹਨਾਂ ਨੂੰ ਹਰ ਰੋਜ਼ ਮੰਨ ਲਓ ਨਿਪੋਲਾਈਜ਼ ਕਰਨਾ ਪੈਂਦਾ ਇਹਨਾਂ ਦੀ ਛਾਤੀ ਬਿਲਕੁਲ, ਜਿਵੇਂ ਤੁਹਾਨੂੰ ਦੱਸਿਆ ਅੰਦਰੋਂ ਲੰਗਸ ਵਗੈਰਾ ਗਲ ਗਿਆ ਸੀ ਟੀਬੀ ਦੇ ਨਾਲ, ਤੇ ਉਹ ਹਰ ਰੋਜ਼ ਇਹਨਾਂ ਨੂੰ ਸਾਹ ਵਾਲੀ ਮਸ਼ੀਨ ਲਾ ਕੇ ਛਾਤੀ ਸਾਫ਼ ਕਰਨੀ ਪੈਂਦੀ ਹੈ। ਪਿਛਲੇ ਪੰਜ ਛੇ ਸਾਲ, ਚਾਰ ਪੰਜ ਸਾਲਾਂ ਤੋਂ ਇਦਾਂ ਹੀ ਚੱਲ ਰਿਹਾ। ਫਿਰ ਜਦੋਂ ਜ਼ਿਆਦਾ ਢਿੱਲੇ ਹੋ ਜਾਂਦੇ ਆ, ਫਿਰ ਇਹਨਾਂ ਨੂੰ ਇਸ ਤਰ੍ਹਾਂ ਲਾਈਫ ਸਪੋਰਟ ਮਸ਼ੀਨ ਤੇ ਜਾਣਾ ਪੈਂਦਾ। ਉਹਦੇ ਨਾਲ ਸੀ ਟੂ ਲੈਵਲ ਆ ਜਿਹੜਾ ਬੋਡੀ ਦਾ ਪੂਰਾ ਹੋ ਜਾਂਦਾ, ਬਾਪੂ ਫਿਰ ਤਕੜਾ ਹੋ ਜਾਂਦਾ। ਸਾਡੇ ਨਾਲ ਕੱਪੜੇ ਪ੍ਰੈਸ ਕਰਾਉਣ ਦੀ ਸੇਵਾ ਕਰਦਾ ਬਾਪੂ ਜੋਗਰਾਜ ਸਿੰਘ, ਕੁੜਤੇ ਪਜਾਮੇ ਪ੍ਰੈਸ ਕਰਦਾ ਸਾਰੇ ਬਾਪੂ ਬਜ਼ੁਰਗਾਂ ਦੇ। ਇਹ ਤੇ ਸੋਢੀ ਸਾਹਿਬ ਦੋ ਜਾਣੇ ਨੇ, ਇਹਨਾਂ ਨੇ ਸਾਰਾ ਦਿਨ ਕੁੜਤੇ ਪਜਾਮੇ ਪ੍ਰੈਸ ਕਰੀ ਜਾਣੇ ਬੈਠਿਆਂ ਨੇ ਉੱਥੇ, ਤੇ ਬਾਪੂ ਜੀ ਸਾਡੇ ਨਾਲ ਸੇਵਾ ਕਰਾਉਂਦੇ ਨੇ। ਅਰਦਾਸ ਕਰਿਓ, ਬਾਪੂ ਜੋਗਰਾਜ ਸਿੰਘ ਜੀ ਸੁਪਨਿਆਂ ਦੇ ਘਰ ਦੇ ICU ਦੇ ਪਹਿਲੇ ਮੈਂਬਰ ਨੇ ਜਿਹਨੂੰ ਐਡਮਿਟ ਕੀਤਾ ਗਿਆ ਸੁਪਨਿਆਂ ਦੇ ਹਸਪਤਾਲ ਦੇ ਵਿੱਚ, ਸੁਪਨਿਆਂ ਦੇ ਹਸਪਤਾਲ ਦੇ ICU ਦੇ ਵਿੱਚ। ਇਸ ਪਾਸੇ ਟ੍ਰੇਨਿੰਗ ਚੱਲ ਰਹੀ ਆ ਤੇ ਸਾਡੇ ਸਟਾਫ ਨੂੰ ਇੰਨੀ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ ਵੀ ਇਹ ਉਸ ਹਰੇਕ ਸਾਡੇ ਲੋੜਵੰਦ ਪਰਿਵਾਰਕ ਮੈਂਬਰ ਨੂੰ ਬਚਾ ਸਕਣ ਜਿਹੜੇ ਸਾਡੇ ਸੁਪਨਿਆਂ ਦੇ ਘਰ ਵਿੱਚ ਜੇਰੇ ਇਲਾਜ ਹੁੰਦੇ ਨੇ। ਤੇ ਆਹ ਜਿਹੜੀਆਂ ਲਾਈਫ ਸਪੋਰਟ ਮਸ਼ੀਨਾਂ ਵਾ, ਵੈਂਟੀਲੇਟਰ ਮਸ਼ੀਨ ਕਹਿੰਦੇ ਇਹਨੂੰ, ਇਹ ਦਿੱਲੀ ਤੋਂ ਮੰਗਵਾਈਆਂ ਵਾ ਦੋ ਮਸ਼ੀਨਾਂ, ਬਹੁਤ ਮਹਿੰਗੀਆਂ ਮਸ਼ੀਨਾਂ ਜੀ ਇਹ। ਤੇ ਪਿੱਛੇ ਕੰਪਰੈਸ਼ਰ ਆ ਨਾਲ, ਜਿਹੜੇ ਆਕਸੀਜਨ ਨੂੰ ਕੰਪਰੈਸ ਕਰਦੇ ਨੇ। waheguru ਮਿਹਰ ਕਰਨ, ਸਾਡੇ ਸੁਪਨਿਆਂ ਦੇ ਹਸਪਤਾਲ ਵਿੱਚ ਅਸੀਂ ਸੁਪਨਿਆਂ ਵਰਗਾ ਜੀਵਨ ਸਾਰੇ ਬਤੀਤ ਕਰਦੇ ਰਹੀਏ। waheguru ਜੀ ਕਾ ਖਾਲਸਾ, waheguru ਜੀ।